ਲੈਂਡ ਪੂਲਿੰਗ ਪਾਲਿਸੀ ਨਹੀਂ, ਇਹ ਲੈਂਡ ਗ੍ਰੈਬਿੰਗ ਪਾਲਿਸੀ ਆ। ਲੋਕਾਂ ਦੀ, ਕਿਸਾਨਾਂ, ਖੇਤ ਮਜ਼ਦੂਰਾਂ ਦੀ ਰੋਜ਼ੀ ਰੋਟੀ ਤੇ ਉਹਨਾਂ ਦੇ ਹੋਂਦ ਤੇ ਹਮਲਾ ਵਾ। ਦੂਸਰਾ ਮੈਂ ਇਹ ਕਿਹਾ ਕਿ ਜਿਹੜੀਆਂ ਚੀਜ਼ਾਂ ਸਰਕਾਰਾਂ ਕੋਲੋਂ ਮੰਗ ਰਹੇ ਨੇ ਲੋਕ, ਮਿਸਾਲ ਦੇ ਤੌਰ ਤੇ ਲੋਕੀ ਪਿੰਡਾਂ ਵਿੱਚ ਕੋਈ ਅੱਛਾ ਹਸਪੀਟਲ ਮੰਗ ਰਹੇ ਨੇ, ਸਤਲੁਜ ਦਰਿਆ ਦੇ ਉੱਤੇ ਪੁਲ ਮੰਗ ਰਹੇ ਨੇ, ਜਾਂ ਕੋਈ ਅੱਛਾ ਕਾਲਜ ਮੰਗ ਰਹੇ ਨੇ, ਜਾਂ ਸਭ ਤੋਂ ਵੱਡੀ ਗੱਲ ਪਿਛਲੇ ਸਮੇਂ 'ਚ ਜੋ ਅਨਿਆਏ ਹੋਇਆ ਲੋਕਾਂ ਨਾਲ ਪੰਜਾਬ 'ਚ, ਉਹਦਾ ਇਨਸਾਫ। ਜਿਹੜੀਆਂ ਚੀਜ਼ਾਂ ਲੋਕ ਮੰਗ ਰਹੇ ਨੇ ਉਹਦੇ ਬਾਰੇ ਤਾਂ ਕੇਜਰੀਵਾਲ ਤੇ ਭਗਵੰਤ ਮਾਨ ਕਦੀ ਬੋਲੇ ਨਹੀਂ ਗੇ। ਜਿਹੜੀ ਚੀਜ਼ ਕਿਸੇ ਨੇ ਨਹੀਂ ਮੰਗੀ, ਮੈਨੂੰ ਭਗਵੰਤ ਮਾਨ ਤੇ ਕੇਜਰੀਵਾਲ ਇੱਕ ਬੰਦਾ ਦਿਖਾ ਦੇਣ, ਇੱਕ ਬੰਦਾ ਜਿਹੜਾ ਪੰਜਾਬ ਦਾ ਵਿਅਕਤੀ ਹੋਵੇ ਜਿਹਨੇ ਜਾ ਕੇ ਕਿਹਾ ਹੋਵੇ ਸਾਨੂੰ ਸ਼ਹਿਰਾਂ ਵਿੱਚ ਅਰਬਨ ਸਟੇਟਾਂ ਚਾਹੀਦੀਆਂ। ਇਹ ਫਰਾਡ ਹੈ ਪਾਲਿਸੀ, ਇਹ ਗ੍ਰੈ ਇਹ ਲੈਂਡ ਗ੍ਰੈਬ ਪਾਲਿਸੀ ਆ। ਅਲਟੀਮੇਟਲੀ ਕੀ ਹੋਣਾ ਕਿ ਤੁਹਾਡਾ ਸਾਰੀਆਂ ਇਹਦਾ ਮਨਸੂਬਾ ਬਣਾ ਕੇ, ਇਹਦੀ ਪੂਰੀ ਸਕੀਮ ਬਣਾ ਕੇ ਇਹਨਾਂ ਨੇ ਚੱਕ ਕੇ ਕਿਸੇ ਵੱਡੇ ਲੈਂਡ ਮਾਫੀਆ ਨੂੰ ਇਹ ਹੈਂਡਓਵਰ ਕਰ ਦੇਣਾ, ਕਿਉਂਕਿ ਸਰਕਾਰ ਕੋਲ ਤਾਂ ਪੈਸਾ ਜ਼ਹਿਰ ਖਾਣ ਵਾਸਤੇ ਨਹੀਂਗਾ। ਚਾਰ ਲੱਖ ਕਰੋੜ ਦਾ ਕਰਜ਼ਾ, ਔਰ ਇਹ ਸ਼ਰਾਰਤ ਸਾਰੀ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ, ਨੋਨ ਕਰਪਟ ਬੰਦੇ ਪੰਜਾਬ 'ਚ ਆ ਗਏ ਨੇ, ਬਹਿ ਗਏ ਨੇ, ਜਿਨ੍ਹਾਂ ਦੇ ਦੋ ਦੋ ਹਜ਼ਾਰ ਕਰੋੜ ਦੇ ਡਰੱਗਸ ਦਾ, ਸ਼ਰਾਬ ਦਾ ਘੁਟਾਲੇ ਦੇ ਪਰਚੇ ਨੇ, ਡੇਢ ਡੇਢ ਸਾਲ ਜੇਲ੍ਹਾਂ 'ਚ ਰਹੇ ਨੇ, ਸੁਪਰੀਮ ਕੋਰਟ ਨੇ ਜ਼ਮਾਨਤਾਂ ਕੀਤੀਆਂ ਨੇ। ਦੋ ਹਜ਼ਾਰ ਕਰੋੜ ਰੁਪਏ ਕਲਾਸਰੂਮ ਦਾ ਘੁਟਾਲਾ ਹੋਰ ਆ ਗਿਆ ਮੋਹਰੇ।